ਜਿੱਤੀ ਆ। ਹੋਰ ਬਾਈ ਠੀਕ ਹੋ?
ਹਾਂਜੀ, ਬਹੁਤ ਨਜ਼ਾਰਾ ਆਇਆ ਬਾਈ ਖੇਡ ਕੇ, ਬਹੁਤ ਸੀ।
ਵਧੀਆ ਟੂਰਨਾਮੈਂਟ
ਗਿੱਲ ਬਾਈ ਦਾ ਨਾਮ ਵੀ ਮਸ਼ਹੂਰ ਆ ਪਿੰਡ।
ਹਾਂ। ਗਿੱਲ ਰੌਂਤਾ ਬਾਈ ਬੈਠਾ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ? ਤੇ ਬਾਈ ਗਿੱਲ ਰੌਂਤਾ ਦੁਨੀਆ ਜਾਣਦੀ ਬਾਈ ਬਹੁਤ। ਲੌਲੇ ਵੀਰੇ, ਮੁਬਾਰਕਬਾਦ ਬਹੁਤ ਬਹੁਤ। ਬਹੁਤ ਖੁਸ਼ੀ ਹੋਈ ਬਾਈ ਤੇਰੇ LED ਜਿੱਤਿਆ ਬਾਈ ਤੂੰ। ਬੜੀ ਮਿਹਨਤ ਆ ਤੇਰੀ, ਹੈਂ?
ਵਧੀਆ, ਬਾਕੀ
ਵਧੀਆ ਟੂਰਨਾਮੈਂਟ ਸੀ ਬਾਈ ਪੂਰਾ। ਗਿੱਲ ਸਾਡਾ ਵੀਰ ਹੈ ਔਰ ਕਹਿ ਸਕਦੇ ਬੜਾ ਡਾਊਨ ਟੂ ਅਰਥ ਬੰਦਾ ਸਾਡਾ ਵੀਰ। ਵੱਡੀਆਂ ਗੱਲਾਂ ਨੇ, ਵੱਡੀਆਂ ਬਾਤਾਂ ਨੇ। ਇਧਰ ਬਾਈਆਂ ਨੇ ਪ੍ਰਬੰਧ ਬਹੁਤ ਤਗੜੇ ਕੀਤੇ ਆ। ਲੱਸੀ ਚੱਲਦੀ ਆ ਬਾਈ ਨਾਲ। ਬਾਈ ਜੀ, ਕੀ ਹਾਲ ਚਾਲ ਆ? ਇਹ ਫਿਰ ਪਹਿਲੇ ਦਿਨ ਤੋਂ ਇੰਨਾ ਪ੍ਰਬੰਧ ਚੱਲਦਾ ਬਾਈ? ਠੀਕ ਆ।
52,000, 41।
ਠੀਕ ਆ। ਤੇ ਬਾਈ ਜੀ, ਕਿੰਨੇ ਚਿਰ ਬਾਅਦ ਹੋਣ ਲੱਗਾ ਟੂਰਨਾਮੈਂਟ ਇਹ?
ਇਹ 20 ਸਾਲ ਬਾਅਦ।
ਬਹੁਤ ਟਾਈਮ ਲੱਗ ਗਿਆ ਨਾ ਬਾਈ।
22 ਸਕੋਰ ਹੈ।
ਬਾਈ ਆਪਾਂ ਖੜੇ
ਤੇ ਤਿੰਨ ਵਿਕਟਾਂ। ਗੋਲਡੀ ਭਰਾ ਸਾਡਾ ਮੈਨ ਆਫ the match ਹੈ।
ਰੌਂਤੇ ਪਿੰਡ ਖੜੇ ਆ ਤੇ
ਔਰ ਗੱਲਾਂ ਕਰੀ ਲਾਤੀਆਂ ਟਿਕਾਣੇ ਇਧਰਲੇ ਪਾਸੇ।
ਬਾਈ ਸਾਰੇ ਇਧਰ ਬੈਠੇ ਆ। ਗਿੱਲ ਰੌਂਤਾ ਬਾਈ ਬੈਠਾ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ? ਤੇ ਬਾਈ ਗਿੱਲ ਰੌਂਤਾ ਦੁਨੀਆ ਜਾਣਦੀ ਬਾਈ, ਬਹੁਤ ਤਗੜਾ ਲਿਖਾਰੀ ਆ ਬਾਈ ਸਾਡਾ। ਇਧਰਲੇ ਪਾਸੇ ਪਿੰਡ ਦੇ ਵੀਰ ਬੈਠੇ ਆ। ਆ ਗਿਆ ਬਾਈ, ਆ ਗਿਆ ਮਾੜਾ ਜਿਹਾ। ਆ ਸਹਿਯੋਗੀ।
ਇਧਰਲੇ ਪਾਸੇ ਕੋਹਿਨੂਰ ਬਾਈ ਸਾਡਾ, ਉਹਨਾਂ ਦਾ ਸਨਮਾਨ।
ਇਧਰ ਬਾਈਆਂ ਨੇ ਪ੍ਰਬੰਧ ਬਹੁਤ ਤਗੜੇ ਕੀਤੇ ਆ। ਲੱਸੀ ਚੱਲਦੀ ਆ ਬਾਈ ਨਾਲ। ਬਾਈ ਜੀ, ਕੀ ਹਾਲ ਚਾਲ ਆ? ਇਹ ਫਿਰ ਪਹਿਲੇ ਦਿਨ ਤੋਂ ਇੰਨਾ ਪ੍ਰਬੰਧ ਚੱਲਦਾ ਬਾਈ? ਠੀਕ ਆ, ਠੀਕ ਆ। ਕਿਹੜੀ ਕਮੇਟੀ ਆਪਣੀ ਬਾਈ? ਸ਼ਹੀਦ ਬਾਬਾ ਜੀਵਨ ਸਿੰਘ ਹੈ ਜੀ। ਠੀਕ ਆ ਜੀ, ਉਹਨਾਂ ਵੱਲੋਂ ਹੈ ਸਾਰਾ ਲਾਇਆ ਵਾ ਬਾਈ। ਲੱਸੀ ਚੱਲਦੀ ਆ ਤੇ ਬਾਈ ਇਧਰ ਲੰਗਰ ਛਕਦੇ ਬਾਈ ਸਾਡੇ। ਵਧੀਆ ਪ੍ਰਬੰਧ ਆ ਵੀਰਾਂ ਦਾ।
ਫਿਰ ਮੁਟਿਆਰ ਕਦੇ ਕਰ ਰਹੀ ਆ, ਸਭਨੇ ਪੰਜਾਬ ਦੀਆਂ ਸ਼ੇਰ ਬੱਚੀਆਂ ਨੇ ਕੀਤੀ ਹੋਈ ਕੋਸ਼ਿਸ਼, ਲੱਗਿਆ ਪਿਆ ਜ਼ੋਰ ਹੈ। ਔਰ ਚਰਚੇ ਕਰੇ ਹੁੰਦੇ ਇਧਰਲੇ ਪਾਸੇ, ਬੱਲੇ ਬੱਲੇ ਹੁੰਦੀ ਹੋਈ ਬਚ ਕੇ। ਲੈ ਵੀ ਠੀਕ ਹੈ। ਚਾਰੇ ਵੈਰੀ। ਇਹ ਗੁਰਜੀਤ ਦਾ ਮੁੰਡਾ। ਗਰੇਵਾਲ ਸਾਹਿਬ, ਸਮਝਾਈਏ ਇਹਨੂੰ, ਗੁਰਜੀਤ ਬਾਈ ਦਾ ਬੇਟਾ ਹੈ।
ਇੱਧਰ ਅੰਡਰ 14 ਸਾਲਾਂ ਦਾ ਜਵਾਕਾਂ ਦਾ ਮੈਚ ਖੇਡਿਆ ਜਾ ਰਿਹਾ, ਬੱਚੀਆਂ ਖੇਡਦੀਆਂ, ਲੜਕੀਆਂ ਖੇਡਦੀਆਂ।
ਲੈ ਇਧਰਲੇ ਪਾਸੇ ਬੜਾ ਵਧੀਆ ਮੁਕਾਬਲਾ, ਪਹਿਲੀ ਬਾਲ।
ਤੇ ਨੋ ਬਾਲ।
ਨੋ ਬਾਲ ਦੇ ਇਸ਼ਾਰੇ ਲਖਵਿੰਦਰ ਕੋਚ ਸਰਦਾਰ ਭਾਈ ਵਾਲਾ। ਕਲੇਰ ਸਕੂਲ ਦੇ ਵਿੱਚ ਲਖਵਿੰਦਰ ਬਾਈ ਦੀਆਂ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੈ।
ਵੇਖੋ, ਛੋਟੇ ਛੋਟੀਆਂ ਬੱਚੀਆਂ ਨੇ।
ਕਲੇਰ ਸਕੂਲ ਇੱਕ ਐਸਾ ਪੜ੍ਹਾਈ ਦੇ ਖੇਤਰ ਵਿੱਚ ਤੇ ਨਾਂ ਹੈ ਹੀ ਬਹੁਤ ਵੱਡਾ ਹੈ।
ਬੱਚੀਆਂ ਖੇਡਦੀਆਂ ਬਹੁਤ ਵੱਡੀ ਗੱਲ ਆ ਬਾਈ।
ਖੇਡਾਂ ਦੇ ਖੇਤਰ ਵਿੱਚ ਵੀ ਬਹੁਤ ਵੱਡਾ ਸਕੂਲ ਦਾ ਇਸ ਇਲਾਕੇ ਦਾ।
ਲੈਦਰ ਖੇਡਣਾ 10-10 ਓਵਰ ਆ, 10-10 ਓਵਰ ਖੜਨਾ ਹੀ ਬਹੁਤ ਵੱਡੀ ਗੱਲ ਆ। ਔਰ ਬਹੁਤ ਵੱਡੀ ਗੱਲ ਆ ਬਾਈ।
ਮਹਾਂਪੁਰਸ਼ਾਂ ਦੀ ਕਿਰਪਾ ਉਸ ਇਲਾਕੇ ਤੇ, ਉਸ ਨਗਰ ਤੇ। ਪਰ ਬਾਲਾਂ ਸਿਮਰਨ ਦੀਆਂ
ਅੰਡਰ 14 ਦਾ ਮੈਚ ਖੇਡਿਆ ਜਾ ਰਿਹਾ।
ਇਸ ਖਿਡਾਰਨ ਨੇ ਕਦੇ ਕਰ ਦਿੱਤੀਆਂ ਹੈ। ਪੰਜਾਬ ਦੀਆਂ ਸ਼ੇਰ ਬੱਚੀਆਂ ਇਧਰਲੇ ਪਾਸੇ, ਬੜਾ ਵਧੀਆ ਇਹਨਾਂ ਦਾ ਮੁਕਾਬਲਾ ਚੱਲਦਾ ਇਹਨਾਂ ਬੱਚੀਆਂ ਦਾ। ਆਉਣ ਵਾਲੇ ਸਮੇਂ ਲਈ ਦਿਲੋਂ ਦੁਆ ਇਹਨਾਂ ਬੱਚੀਆਂ ਦੇ ਲਈ ਹੈ ਔਰ ਵਿਸ਼ੇਸ਼ ਤੌਰ ਤੇ।
ਰੁਪਇਆ ਤੇ ਦੂਜਾ ਪ੍ਰਾਈਜ਼ 5000 ਰੁਪਇਆ ਹੈ। ਬਾਈ ਗੁਲਾਬ ਦੀ ਅਕੈਡਮੀ ਜਿਹੜੀ ਫਸਟ ਸੈਕਿੰਡ ਰਹੇ ਆ ਮੁੰਡੇ ਕੁੜੀਆਂ ਦੇ ਕਰੀ ਮੇਰੇ ਵੀਰੋ ਸਨਮਾਨ ਕੀਤੇ ਜਾ ਰਹੇ ਆ। ਔਰ ਵੇਖਦੇ ਵੀ ਇਧਰਲੇ ਪਾਸੇ ਗੁਲਾਬ ਭਾਈ ਆਈਏ, ਆਪਾਂ ਵੀ ਖੜੀਏ। ਕੋਚ ਸਾਹਿਬਾਨ ਤੇ ਪੰਜਾਬ ਦੀਆਂ ਸ਼ੇਰ ਬੱਚੀਆਂ ਹੈ ਜਿਨ੍ਹਾਂ ਦੇ ਸਨਮਾਨ ਕੀਤੇ ਜਾ ਰਹੇ ਆ।
ਜਿਹੜੀਆਂ ਬੱਚੀਆਂ ਖੇਡੀਆਂ ਸੀ ਵੀਰੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ।
ਇਹ ਇਲਾਕੇ ਨੂੰ ਮਾਣ ਹੋਣਾ ਚਾਹੀਦਾ ਵੀ ਇਸ ਇਲਾਕੇ ਦੇ ਵਿੱਚ ਮੇਰੇ ਵੀਰੋ ਪਹਿਲੀ ਵਾਰ ਜਿਹੜਾ ਸ਼ੋਅ ਮੈਚ ਹੋਇਆ ਲੜਕੀਆਂ ਦਾ।
ਜਾਰਡਨ ਸਾਡਾ ਵੀਰ।
ਔਰ ਕਮੇਟੀਆਂ ਨੂੰ ਵੀ ਸਾਡੀ ਬੇਨਤੀ ਹੈ ਵੀ ਇਹਨਾਂ ਦੇ ਸ਼ੋਅ ਮੈਚ ਕਰਾਇਆ ਕਰੀਏ। ਔਰ ਵੇਖ ਰਹੇ ਵੀ ਲੜਕੀਆਂ ਦਾ ਜਿਹੜਾ ਸ਼ੋਅ ਮੈਚ ਹੋਇਆ ਸੀ ਤੇ ਗੁਰਪਿੰਦਰ 7 12,000 ਰੁਪਏ ਕੁੱਲ ਜਿਹੜਾ ਇਹ ਦੋਨੋਂ ਟੀਮਾਂ ਨੂੰ ਦਿੱਤਾ ਜਾ ਰਿਹਾ ਮੇਰੇ ਵੀਰੋ। ਪੰਜ ਗਰਾਈਆਂ ਵਾਲਾ ਗੁਰਪਿੰਦਰ ਸੰਧੂ ਭਰਾ ਸਾਡਾ ਔਰ ਆਪਣੇ ਮਾਮਾ ਜੀ ਦੀ ਯਾਦ, ਸਵਰਗੀ ਨੰਬਰਦਾਰ ਬਲਵਿੰਦਰ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜੇ 12,000 ਦੀ ਰਾਸ਼ੀ ਪੁੱਜੀ ਹੈ ਔਰ ਵੱਡੇ ਪੱਧਰ ਤੇ ਸਨਮਾਨ ਜਿਹੜਾ ਕੀਤਾ ਜਾ ਰਿਹਾ ਮੇਰੇ ਵੀਰੋ। 500 ਰੁਪਇਆ ਜਿਹੜਾ ਮੇਰੇ ਵੀਰੋ ਬੂਟੇ ਬਾਈ ਵੱਲੋਂ ਤੇ ਨਾਲ ਇਧਰਲੇ ਪਾਸੇ ਜੀਵਨ ਵੱਲੋਂ ਇਹਨਾਂ ਦੋਨੋਂ ਟੀਮਾਂ ਦੇ ਲਈ ਆਇਆ ਸੀ। 1000 ਰੁਪਇਆ ਸੁਖਜੀਵਨ ਸਿੰਘ ਜੀ ਉਹਨਾਂ ਵੱਲੋਂ, ਬਲਰਾਮ।
ਗਿੱਲ ਸਾਡਾ ਵੀਰ ਹੈ ਔਰ ਕਹਿ ਸਕਦੇ ਬੜਾ ਡਾਊਨ ਟੂ ਅਰਥ ਬੰਦਾ ਸਾਡਾ ਵੀਰ। ਵੱਡੀਆਂ ਗੱਲਾਂ ਨੇ, ਵੱਡੀਆਂ ਬਾਤਾਂ ਨੇ। ਜਗਰੂਪ ਟਿਵਾਣਾ ਸਾਬਕਾ। ਨਥਾਣੇ ਦੀ ਟੀਮ ਨੇ ਕਹਿੰਦਾ ਮੇਰੇ ਪਹਿਲਾ ਪ੍ਰਾਈਜ਼ ਹਾਸਲ ਕੀਤਾ ਹੈ। ਬਹੁਤ ਵੱਡੀਆਂ ਗੱਲਾਂ ਨੇ ਮੇਰੇ ਵੀਰੋ। ਥੋੜ੍ਹਾ ਜਿਹਾ ਖੁੱਲ੍ਹੇ ਹੋ ਜਾਓ ਬਈ, ਥੋੜ੍ਹੇ ਜਿਹਾ ਸਾਈਡ ਤੇ ਹੋ ਜਾਓ ਥੋੜ੍ਹੇ ਥੋੜ੍ਹੇ। ਹਾਂ, ਇੰਜ ਠੀਕ ਹੈ, ਇੰਜ ਠੀਕ ਹੈ। ਨਥਾਣਾ ਕਹਿੰਦੇ ਬਠਿੰਡੇ ਦੀ ਟੀਮ ਆ ਜਿਹਨੇ ਪਹਿਲਾ ਸਥਾਨ ਹਾਸਲ ਕੀਤਾ ਮੇਰੇ ਵੀਰੋ 40 ਸਾਲਾਂ ਦੇ ਵਿੱਚ। ਬਹੁਤ ਤਗੜਾ ਖੇਡੇ ਮੁੰਡੇ। ਔਰ ਇੱਕ ਤਾੜੀ ਮਾਰ ਦਿਓ। ਅਨਿਲ ਆ ਜਾਏ ਬਈ ਉਸ ਤੋਂ ਬਾਅਦ। ਮੈਨ ਆਫ ਸੀਰੀਜ਼ ਮੇਰੇ ਵੀਰੋ ਅਨਿਲ ਹੈ। ਇੱਕ ਤਾੜੀ ਜ਼ੋਰਦਾਰ ਮਾਰ ਦਿਓ ਵੀਰਾਂ ਦੇ ਲਈ। ਔਰ ਗੱਲਾਂ ਹੁੰਦੀਆਂ ਨੇ। ਰੌਂਤੇ ਵਾਲਾ ਗਿੱਲ ਸਾਡਾ ਵੀਰ ਹੈ, ਵੱਡੀਆਂ ਗੱਲਾਂ ਬਾਤਾਂ ਨੇ ਵੀਰੇ ਵੀਰੋ। ਹਾਂ ਬਾਈ, ਖਿੱਚ ਖਿੱਚ ਕੇ ਖਿੱਚ ਦੇ ਖਿੱਚ। ਹਾਂ।
ਫੋਟੋ ਸਾਰੇ ਇਕੱਠੇ ਕਰਾ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਈ ਨਾਲ ਕਰਾ ਲਓ ਜੀ, ਸਾਰਿਆਂ ਨੇ ਕਰਾ ਲਓ। Man of the series Anil ਆ ਜੇ ਬਈ। ਇੱਕ ਤਾੜੀ ਮਾਰ ਦਿਓ ਜ਼ੋਰਦਾਰ ਅਨਿਲ ਦੇ ਨਾਂ ਤੇ। ਲੈ ਵੀ ਬਹੁਤ ਤਗੜਾ ਖੇਡਿਆ ਵੀਰਾ। ਵੱਡੀਆਂ ਗੱਲਾਂ ਨੇ, ਵੱਡੀਆਂ ਬਾਤਾਂ ਨੇ ਭਰਾ ਸਾਡੇ ਦੀਆਂ। 100 ਤੇ 16 ਸਕੋਰ ਸੀ ਮੇਰੇ ਵੀਰੋ, ਔਰ ਕਹਾਣੀ ਸਿਰੇ ਲਾਤੀ ਹੈ, ਤਿੰਨ ਵਿਕਟਾਂ ਸੀ। ਇਧਰ ਡੈਰਲ ਸਾਡਾ ਵੀਰ। ਨਾਲ ਕਿਵੇਂ ਆ? ਠੀਕ ਠਾਕ?
ਅੱਜ ਫਿਰ ਕਿੱਥੇ ਲਾਈਵ ਕਰਨ ਆਇਆ? ਰੌਂਤੇ ਪਿੰਡ ਬਾਈ?
ਰੌਂਤਾ ਪਿੰਡ ਵੀਰੇ, 5 ਦਿਨ, ਅੱਜ ਚੌਥਾ ਦਿਨ ਆ ਇੱਥੇ।
ਠੀਕ ਆ ਬਾਈ। ਕਿੰਨਾ ਪ੍ਰਾਈਜ਼ ਪ੍ਰੂਈਜ਼ ਆ?
51,000।
ਤੇ ਦੂਜਾ 41?
41।
ਠੀਕ ਆ ਬਾਈ, ਹੋਰ ਸੈੱਟ ਆ?
LED ਆ ਜੀ।
ਸੀਰੀਜ਼ LED ਆ। ਬਾਈ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਕੀ ਨਾਮ ਵੀਰੇ ਪੂਰਾ?
ਲਖਵਿੰਦਰ ਵੀਰੇ।
ਲਖਵਿੰਦਰ ਬਾਈ, ਠੀਕ ਆ। ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਜੀ।
ਵਧੀਆ ਟੂਰਨਾਮੈਂਟ ਹੋ ਜਾਂਦਾ ਬਾਈ?
ਬਹੁਤ ਵਧੀਆ ਟੂਰਨਾਮੈਂਟ ਆ, ਬਾਈਆਂ ਨੇ ਬਾਹਲੇ ਟਾਈਮ ਬਾਅਦ ਖੇਡਣ ਲੱਗੇ, ਕਰਾਇਆ, ਬਹੁਤ ਵਧੀਆ ਪ੍ਰਬੰਧ ਬਾਈਆਂ ਦਾ।
ਠੀਕ ਆ ਬਾਈ।
ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਬਾਈ।
ਠੀਕ ਆ, ਠੀਕ ਆ, ਓਕੇ ਬਾਈ। ਕੀ ਹਾਲ ਚਾਲ ਆ ਵੀਰੇ? ਠੀਕ ਆ ਜੀ? ਕਿਆ ਦਿੱਤਾ ਜੀ?
ਬਹੁਤ ਵਧੀਆ ਜੀ।
ਵਧੀਆ ਚੱਲੀ ਜਾਂਦਾ ਕੱਪ ਫਿਰ?
ਬਹੁਤ ਵਧੀਆ, ਬਹੁਤ ਵਧੀਆ।
ਨਾਲੇ ਪ੍ਰਬੰਧ ਬਹੁਤ ਵਧੀਆ ਤੁਹਾਡੇ ਬਾਈ, ਰੋਟੀ ਪਾਣੀ ਦੇ ਵੀ ਵਧੀਆ।
ਸਾਰੀ।
ਹਾਂਜੀ, ਹਾਂਜੀ ਬਾਈ।
ਪ੍ਰਬੰਧ ਵਧੀਆ, ਪ੍ਰਬੰਧਕ ਸਾਰੇ ਵਧੀਆ ਜੀ।
ਠੀਕ ਆ ਬਾਈ, ਹੋਰ ਠੀਕ ਆ ਜੀ?
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਬਾਈ ਜੀ। ਕਿਵੇਂ ਦਿੱਤਾ ਜੀ? ਤੇ ਸਾਡੇ ਵੀਰ ਨੇ, ਦਰਸ਼ਕ ਵੀਰ ਬੈਠੇ ਆ। ਇੱਧਰ ਬਾਈ ਨੇਕੀ ਬਾਈ। ਸਤਿ ਸ਼੍ਰੀ ਅਕਾਲ ਬਾਈ ਨੇਕੀ ਵੀਰੇ, ਕਿਵੇਂ ਹੋ? ਠੀਕ ਠਾਕ ਜੀ?
ਵਧੀਆ ਵਧੀਆ ਜੀ, ਓਕੇ।
ਪ੍ਰਾਈਜ਼ ਪ੍ਰੂਈਜ਼ ਦੱਸੀਏ ਆਪਾਂ ਨੂੰ ਕਿੰਨਾ ਕਿੰਨਾ?
51,000, 41।
ਠੀਕ ਆ। ਤੇ ਬਾਈ ਜੀ, ਕਿੰਨੇ ਚਿਰ ਬਾਅਦ ਹੋਣ ਲੱਗਾ ਟੂਰਨਾਮੈਂਟ ਇਹ?
ਇਹ 20 ਸਾਲ ਬਾਅਦ।
ਬਹੁਤ ਟਾਈਮ ਲੱਗ ਗਿਆ ਨਾ ਬਾਈ।
ਲੈਦਰ ਦਾ 20 ਸਾਲ ਪਹਿਲਾਂ ਟੂਰਨਾਮੈਂਟ ਹੋਇਆ ਆ ਜਾ
ਇੱਥੇ ਹੈ ਬਾਈ।
ਸਟੇਜ ਤੇ।
ਠੀਕ ਆ। ਐਤਕੀਂ ਫਿਰ ਕਿੰਨਾ ਕਿੰਨਾ ਦਾ ਯੋਗਦਾਨ ਵੱਡਾ ਰਿਹਾ?
ਯੋਗਦਾਨ ਬਈ ਸਾਡਾ ਰਾਜ ਅਰੋੜਾ।
ਠੀਕ ਆ ਬਾਈ।
ਸੰਦੀਪ ਮਹਿਤਾ।
ਠੀਕ ਆ ਜੀ।
ਕੁਲਵਿੰਦਰ ਗਰੇਵਾਲ।
ਹਾਂਜੀ।
ਰੁਪਿੰਦਰ ਗਰੇਵਾਲ, ਲਵਪ੍ਰੀਤ ਗਰੇਵਾਲ, ਜਾਂਟਾ ਮੱਲੀ, ਇਹਨਾਂ ਦਾ ਮੇਨ ਜ਼ਿਆਦਾ ਯੋਗਦਾਨ ਰਿਹਾ।
ਠੀਕ ਆ।
ਤੇ ਇੱਕ ਭਰਾ ਸਾਡਾ ਕੈਲਗਰੀ ਆ।
ਠੀਕ ਹੈ ਜੀ।
ਉਹਨੇ ਤਾਂ ਬਹੁਤ ਜ਼ਿਆਦਾ ਯੋਗਦਾਨ ਉਹਨਾਂ ਦਾ ਵੀ।
ਠੀਕ ਆ, ਨਾਲ ਗਿੱਲ ਬਾਈ ਦਾ ਹੈ?
ਗਿੱਲ ਦਾ ਬਹੁਤ ਯੋਗਦਾਨ, ਗਿੱਲ ਤਾਂ ਬਾਈ ਸਾਡੇ ਨਾਲ ਹੀ ਰਿਹਾ ਉਦੋਂ ਦਾ।
ਠੀਕ ਆ ਬਾਈ, ਠੀਕ ਆ। ਵੇਖ ਲਓ ਬੰਦਾ ਨਾ ਜਮਾਂ ਜ਼ਮੀਨ ਨਾਲ ਜੁੜਿਆ ਬੰਦਾ ਨਾ ਬਾਈ।
ਬਿਲਕੁਲ, ਬਿਲਕੁਲ।
ਹਾਂ, ਕੋਈ ਆਕੜ ਆਕੜ ਨਹੀਂ ਕੋਈ ਹੈ ਨਾ ਬਾਈ।
ਪਹਿਲਾਂ ਸੀਗਾ। ਹਾਂ, ਜਿਵੇਂ ਪਹਿਲਾਂ ਵਰਤਦਾ ਸੀ ਸਾਡੇ ਨਾਲ, ਉਦਾਂ ਹੀ ਵਰਤਦਾ ਹੈ।
ਠੀਕ ਆ ਬਾਈ, ਠੀਕ ਆ, ਠੀਕ। ਤੇ ਬਾਈ ਤੁਹਾਨੂੰ ਕਿੰਨਾ ਚਿਰ ਹੋ ਗਿਆ ਖੇਡਦੇ ਨੂੰ ਨੇਕੀ ਬਾਈ?
ਸਾਨੂੰ ਤਾਂ ਹਟਿਆਂ ਨੂੰ ਕੁਛ 20 ਸਾਲ ਹੋ ਗਏ।
ਠੀਕ ਆ, ਅੱਜ ਵੀ ਕਾਇਮ ਆਇਆ ਸੈੱਟ ਅੱਜ ਵੀ। ਠੀਕ ਆ ਬਾਈ। ਇਹ ਇੱਧਰ ਗਿੱਲ ਬਾਈ ਸਾਡਾ, ਰੌਂਤਿਆਂ ਵਾਲਾ ਗਿੱਲ, ਮਹਾਨ ਕਹਿੰਦੇ ਗੀਤਕਾਰ ਬਾਈ, ਬੈਟਿੰਗ ਕਰਦਾ, ਗੱਲਾਂ ਹੁੰਦੀਆਂ ਨੇ, ਪ੍ਰੈਕਟਿਸ ਕਰਦਾ ਬਾਈ, ਬਹੁਤ ਵਧੀਆ ਬੰਦਾ ਯਾਰ ਬਾਈ। ਇਧਰ ਰੌਂਤੇ ਟੀਮ ਦਾ ਕਹਿੰਦੇ ਸਨਮਾਨ ਕੀਤਾ ਜਾ ਰਿਹਾ, ਕਹਿੰਦੇ ਦੂਜੇ ਨੰਬਰ ਤੇ ਰਹੀ ਹੈ। 9000 ਰੁਪਇਆ ਪ੍ਰਾਈਜ਼ ਦਿੱਤਾ ਜਾ ਰਿਹਾ ਮੇਰੇ ਵੀਰੋ।
ਇੱਧਰਲੇ ਪਾਸੇ ਆਇਓ ਦੋ ਜਣੇ।
ਹੋ ਜਾਓ, ਹੋ ਜਾਓ।
ਤੁਸੀਂ ਵੀ ਇੱਧਰ ਆਓ ਵੀਰੇ।
ਬਹੁਤ ਸਮੇਂ ਬਾਅਦ ਖੇਡੀ ਹੈ ਟੀਮ ਔਰ ਬਹੁਤ ਵਧੀਆ ਖੇਡੀ ਹੈ ਟੀਮ ਮੇਰੇ ਵੀਰੋ।
ਬਾਬਾ ਜੀ, ਤੁਸੀਂ ਉੱਧਰ ਆਓ।
ਔਰ ਬਾਈ ਕਹਿੰਦੇ 20 ਸਾਲ ਹੋ ਗਏ ਤੋਂ ਬਾਅਦ ਟੂਰਨਾਮੈਂਟ ਅੱਜ ਕਰਾਇਆ ਹੈ ਔਰ ਬਹੁਤ ਵੱਡੀ ਗੱਲ ਆ ਬਾਈ, ਫਿਰ ਜੁੜੇ ਆ ਵੀਰ ਸਾਡੇ ਔਰ ਮੁਬਾਰਕਬਾਦ ਆ ਵੀਰਾਂ ਨੂੰ।
ਇੱਧਰ ਦੇਖ ਕੇ ਵੀਰੇ।
9000 ਰੁਪਇਆ ਦੂਜਾ ਪ੍ਰਾਈਜ਼ ਹੈ ਔਰ ਕਾਲੇ ਰੰਗ ਦੀ ਵੀਰੇ ਗੱਡੀ ਹੈ ਇਨੋਵਾ, ਪਾਸੇ ਕਰ ਲਈਏ। ਸੁਖਜਿੰਦਰ ਲੋਪੋ ਆ ਗਿਆ ਬਾਈ ਸਾਡਾ, ਬਹੁਤ ਵੱਡਾ ਨਾਮ ਹੈ। ਅੱਜ ਕਹਿੰਦੇ ਪਿਆਰ ਕਰਕੇ ਪੁੱਜਿਆ ਮੇਰੇ ਵੀਰੋ, ਬਹੁਤ ਵੱਡੀ ਗੱਲ ਆ ਮੇਰੇ ਵੀਰੋ। ਔਰ ਕਹਿੰਦੇ ਪਿਆਰ ਆ ਕਹਿੰਦੇ ਗਿੱਲ ਬਾਈ ਹੋਣਾਂ ਦੇ ਨਾਲ, ਪਿਆਰ ਆ ਕਹਿੰਦੇ ਕਮੇਟੀ ਦੇ ਨਾਲ, ਦਿਲੋਂ।
ਲੋਪ ਵਾਲੇ ਕਹਿੰਦੇ ਸੁਖਜਿੰਦਰ ਦਾ ਕਹਿੰਦੇ ਮਾਨ ਸਨਮਾਨ ਕੀਤਾ ਜਾ ਰਿਹਾ ਇੱਕ ਮੇਰੇ ਵੀਰੋ ਵਾਲਪੇਪਰ ਦੇ ਨਾਲ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਬਾਤ ਆ ਮੇਰੇ ਵੀਰੋ। ਔਰ ਬਾਈ ਜੇ ਸੁਖਜਿੰਦਰ ਬਾਈ ਨੂੰ ਪਿਆਰ ਕਰਦੇ, ਇੱਕ ਤਾੜੀ ਤਾਂ ਮਾਰ ਦਿਓ ਜ਼ੋਰਦਾਰ ਬਾਈ। ਵੀਰ ਸਾਡਾ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਮੇਰੇ ਵੀਰੋ, ਧੰਨਵਾਦ ਹੈ। ਔਰ ਯਾਰੀਆਂ ਨੇ ਮੇਰੇ ਵੀਰੋ, ਜਿੰਦਾਬਾਦ।
ਵੀ ਸੰਧੂ ਸਾਹਿਬ, ਜਦੋਂ ਕਿਸੇ ਘਰੇ ਗੁਰੂ ਮਹਾਰਾਜ ਜਾਂਦਾ ਨਾ, ਰਾਹ ਦੀ ਸਫਾਈ, ਕਲੀ, ਮੈਟ ਵਿਛਾਉਣੇ ਦੂਰ ਦੂਰ ਤੱਕ ਚਰਚੇ ਆ ਮੁੰਡਿਆਂ ਦੇ ਵੀ, ਰੌਂਤੇ ਪਿੰਡ ਦੇ ਮੁੰਡੇ ਆ। ਔਰ ਸਨਮਾਨ ਉਹ ਜਿਹੜਾ ਸਾਡੀ ਪ੍ਰਬੰਧਕੀ ਕਮੇਟੀ ਕਰ ਰਹੀ ਹੈ। ਔਰ ਮਹਾਨ ਗੀਤਕਾਰ ਹੈ ਰੌਂਤੇ ਵਾਲਾ ਗਿੱਲ। ਔਰ ਮੇਰੇ ਵੀਰ ਇਧਰਲੇ ਪਾਸੇ ਨਿੱਕੀ ਹੋਣੀ, ਹੈਪੀ ਹੋਣੀ, ਸਾਰੇ ਵੀਰ ਸਾਡੇ। ਇਹ 35 ਮੈਂਬਰਾਂ ਦੀ ਜਿਹੜੀ ਮੇਰੇ ਵੀਰੋ ਜਿਹੜੀ ਕਦੇ ਕਲੱਬ ਹੈ ਤੇ ਉਹ ਕਲੱਬ ਦਾ ਸਨਮਾਨ ਇਧਰਲੇ ਪਾਸੇ ਸਾਡੇ ਪ੍ਰਬੰਧਕ ਵੀਰ ਕਰ ਰਹੇ ਹੈ। ਬਹੁਤ ਬਹੁਤ ਧੰਨਵਾਦ ਹੈ ਜੀ, ਤੁਹਾਡਾ ਸਤਿਕਾਰ ਹੈ ਦਿਲ ਦੇ ਗਹਿਰਾਈਆਂ ਵਿੱਚੋਂ। ਔਰ ਬੰਦਿਆਂ ਨੇ ਜਿਹੜੇ ਰੌਂਤੇ ਵਾਲਾ ਗਿੱਲ ਹੈ।
ਬਹੁਤ ਵੱਡਾ ਸਨਮਾਨ ਬਾਈ
ਜਿਹੜਾ ਇਧਰਲੇ ਪਾਸੇ ਸਨਮਾਨ ਕੀਤਾ ਜਾ ਰਿਹਾ ਮੇਰੇ ਵੀਰੋ, ਮਹਾਨ ਗੀਤਕਾਰ ਹੈ, ਪਿੰਡ ਨੂੰ ਮਾਣ ਹੈ। ਜਿਹੜੇ ਜਿਹੜੇ ਕਹਿੰਦੇ ਵੀ ਸਾਡੇ ਇਲਾਕੇ ਦਾ ਮਾਣ ਹੈ ਰੌਂਤੇ ਵਾਲਾ ਗਿੱਲ, ਇੱਕ ਤਾੜੀ ਮਾਰੋ ਜ਼ੋਰ ਦੀ। ਰੌਂਤੇ ਵਾਲਾ ਗਿੱਲ ਮੇਰੇ ਵੀਰੋ ਬਹੁਤ ਵੱਡਾ ਜਿਹੜਾ ਰਾਈਟਰ ਇਸ ਇਲਾਕੇ ਦਾ ਔਰ ਵੇਖ ਰਹੇ ਵੀ ਸਨਮਾਨ। ਮੈਂ ਵੀ ਗਿੱਲ ਸਾਹਿਬ ਬਹੁਤ ਵੱਡੀ ਮੁਬਾਰਕਬਾਦ ਹੈ। ਔਰ ਸੁਖਜਿੰਦਰ ਲੋਪੋ ਦਾ ਵਿਸ਼ੇਸ਼ ਤੌਰ ਤੇ ਹੈ, ਜਿੱਦੇ ਟਰੈਕਟਰ ਮਿਲਿਆ ਸੀ ਉੱਦੇ ਵੀ ਨਾਲ ਸੀ, ਅੱਜ ਵੀ ਪਿੰਡ ਵਾਲਿਆਂ ਨੇ ਸਨਮਾਨ ਕੀਤਾ। ਇਧਰਲੇ ਪਾਸੇ ਸੋਸ਼ਲ ਮੀਡੀਆ ਤੇ ਜਿਹੜਾ ਮੇਰੇ ਵੀਰੋ ਸ਼ੌਂਕੀ ਸਰਦਾਰ ਦਾ ਪੇਜ ਚੱਲਦਾ ਹੈ।
ਵੱਡੀਆਂ ਗੱਲਾਂ ਬਾਤਾਂ।
ਪਿੰਡਾਂ ਦੇ ਵਿੱਚੋਂ ਜਾਣਦਾ ਨਹੀਂ ਉਹਨਾਂ ਵੀ ਕੀ ਚੀਜ਼ ਹੈ ਘੋੜੇ ਯਾਰ, ਪਰ ਜਿਹੜਾ ਸੁਖਵਿੰਦਰ ਲੈ ਕੇ ਗਿਆ ਨਾ ਅੱਗੇ ਦੁਨੀਆ ਦੇ ਵਿੱਚ, ਪੰਜਾਬ ਭਰ ਦੇ, ਰਾਜਸਥਾਨ ਦੇ, ਹਰਿਆਣੇ ਦੇ ਜਿਹੜੇ ਘੋੜੇ ਫਿਲਮਾਏ ਆ, ਬਹੁਤ ਵੱਡਾ ਧੰਨਵਾਦ ਹੈ। ਰੌਂਤੇ ਵਾਲਾ ਗਿੱਲ ਬਾਈ ਸਾਡਾ, ਲੋਪੋ ਦਾ ਸੁਖਜਿੰਦਰ, ਸਾਰੇ ਵੀਰ।
ਲਓ ਇਧਰਲੇ ਪਾਸੇ ਬਾਈ ਗੁਰੀ ਸੰਗਰ ਪਹਿਲਾ ਨੰਬਰ ਪਾਇਆ, ਮਲੂਕੇ ਵਾਲੇ ਦੂਜਾ ਨੰਬਰ ਪਾ ਗਏ।
ਬਾਈ ਡਾਕਟਰ ਕਹਿੰਦਾ ਮੈਂ ਦੋ ਸ਼ਬਦ ਬੋਲਣੇ ਨੇ ਕੀ ਬਾਈ।
51,000। ਹਾਂ ਬਾਈ, ਕਿਵੇਂ ਆ?
ਡਾਕਟਰ ਕਹਿੰਦਾ ਦੋ।
ਕਿਵੇਂ ਰਿਹਾ ਬਾਈ ਟੂਰਨਾਮੈਂਟ?
ਆ ਵੀ ਡਾਕਟਰ।
ਸਿਰਾ ਹੀ, ਸਿਰਾ ਹੀ।
ਦੋ ਸ਼ਬਦ ਡਾਕਟਰ।
ਅੱਤ ਸੀਗਾ। ਹਾਂ, ਬਹੁਤ ਤਗੜਾ ਲਵਲਾ ਖੇਡਿਆ ਨਾ। ਸਹੀ ਗੱਲ। ਬਹੁਤ ਧੰਨਵਾਦ ਵੀਰਾਂ ਦਾ ਸਾਰਿਆਂ ਦਾ, ਵੱਡੇ ਛੋਟੇ ਵੀਰ ਨੇ ਸਾਡੇ।
ਹਾਂਜੀ, ਪਿੰਡ ਰੌਂਤਾ ਮੇਰੀ ਜਾਨ, ਟੂਰਨਾਮੈਂਟ ਕਮੇਟੀ ਦੀ ਇੱਥੋਂ ਤੇ ਮੈਨੂੰ ਮਾਣ ਆ। ਇਹ ਮੇਰੀ ਸ਼ਾਨ ਆ।
ਆਏ।
ਗਿੱਲ ਰੌਂਤਾ, ਸੀਤ ਫੌਜੀ ਮੀਤਾ ਰੌਂਤਾ, ਇਹ ਪਿੰਡ ਦਾ ਮਾਣ ਆ। ਸਾਰਿਆਂ ਨਾਲ ਮੋਹ ਇਸ ਲਈ ਆ ਕਿਉਂਕਿ ਰਾਜਵੀਰ ਬਦਨਾਮ ਆ।
ਆਏ, ਇੱਕ ਤਾੜੀ ਮਾਰ ਦਿਓ ਰਾਜਵੀਰ ਦੇ ਨਾਂ ਤੇ।
ਸੋ ਇਹਨਾਂ ਵੀਰਾਂ ਨੇ ਪਹਿਲਾਂ ਵੀ ਜਿਹੜੇ ਬਾਬਾ ਫਤਿਹ ਸਿੰਘ ਕਲੱਬ ਨੇ ਟੂਰਨਾਮੈਂਟ ਕਰਾਇਆ, ਉਸ ਤੋਂ ਬਾਅਦ ਫੁੱਟਬਾਲ ਦਾ ਟੂਰਨਾਮੈਂਟ ਹੋਇਆ, ਬਹੁਤ ਵਧੀਆ ਸੀ। ਤੀਜਾ ਟੂਰਨਾਮੈਂਟ ਸਾਡੇ ਨੇਕੀ ਭਰਾ ਬਲਦੇਵ ਹੈਪੀ।
ਆ। ਇਹ ਮੇਰੇ ਭਰਾ ਦੋਨੇ ਬਹੁਤ ਵਧੀਆ ਵਰਕ 4 ਦਿਨਾਂ ਤੋਂ ਸੇਵਾ ਕਰ ਰਹੇ ਆ। ਇਹਨਾਂ ਦਾ ਅਸੀਂ ਦਿਲੋਂ ਤਹਿ ਧੰਨਵਾਦ ਕਰਦੇ ਆ।
ਸੌਰੀ ਡਾਕਟਰ ਸਾਹਿਬ।
ਸਾਊਂਡ ਵਾਲੇ ਦਾ ਵੀ ਆਪਾਂ ਧੰਨਵਾਦ ਕਰਦੇ ਆ।
ਸੌਰੀ ਡਾਕਟਰ ਸਾਹਿਬ, ਇੱਕ ਮਿੰਟ।
ਤੇ ਬਾਈ ਗੁਰੀ ਸੰਗਰ ਵਾਲੇ ਬਾਈ ਪਹਿਲਾ ਨੰਬਰ ਪਾਇਆ ਮੁੰਡਿਆਂ ਨੇ, ਬਹੁਤ ਤਗੜਾ ਖੇਡੇ ਆ।
ਦੋ ਸ਼ਬਦ ਸਾਡੇ ਅੰਕਲ ਜੀ, ਇਹ ਜਿੱਥੇ ਵੀ ਜਾਂਦੇ ਆ, ਟੂਰਨਾਮੈਂਟ ਤੇ ਵੀ ਜਾਂਦੇ ਆ।
ਬਾਈ ਕਿਵੇਂ ਹੋ? ਮੁਬਾਰਕਾਂ ਬਹੁਤ ਬਹੁਤ ਬਾਈ, ਬਹੁਤ ਤਗੜਾ ਖੇਡੇ ਬਾਈ। ਹੋਰ ਠੀਕ ਆ?
ਸੱਬਰ ਗੱਤੇ ਦੀ ਸੇਵਾ ਕਰਦੇ ਆ।
ਬਾਈ ਬਹੁਤ ਬਹੁਤ ਮੁਬਾਰਕਾਂ ਵੀਰੇ, ਬਹੁਤ ਤਗੜਾ ਖੇਡੇ ਨਾ ਬਾਈ। ਕਿਵੇਂ ਵੀਰੇ? ਮੁਬਾਰਕਾਂ ਵੀਰੇ ਬਹੁਤ ਬਹੁਤ। ਕੀ ਹਾਲ ਆ ਵੀਰੇ? ਸੈੱਟ ਕਾਇਮ ਆ? ਬਾਈ ਕਿਵੇਂ ਆ? ਇਹ ਜੱਸੂ ਆ ਬਾਈ। ਜੱਸੂ ਕਿਵੇਂ, ਠੀਕ ਆ ਬਾਈ? ਬਾਈ ਮੁਬਾਰਕਾਂ ਬਹੁਤ ਬਹੁਤ ਬਾਈ, ਬਹੁਤ ਤਗੜਾ ਖੇਡੇ ਮੁੰਡੇ ਸਾਡੇ, ਬਹੁਤ ਤਗੜਾ ਖੇਡੇ ਬਾਈ।
ਆਓ ਬਾਈ ਯਾਰ।
ਮਲੂਕੇ ਪਿੰਡ ਦੀ ਬਾਈ ਟੀਮ ਮੇਰੇ ਵੀਰ ਦੂਜੇ ਨੰਬਰ ਤੇ, 41,000 ਰੁਪਈਆ, ਜ਼ਿਲ੍ਹੇ ਬਠਿੰਡੇ ਦੀ ਟੀਮ ਆ, ਬਹੁਤ ਤਗੜਾ ਖੇਡੇ ਮੁੰਡੇ।
ਔਰ ਬਈ ਵੀਰ ਬਹੁਤ ਵੱਡਾ ਧੰਨਵਾਦ ਹੈ।
41,000 ਜਿੱਤੇ ਆ।
ਸੰਧੂ ਸਾਹਿਬ ਦੇ ਰਾਜੇ ਵਾਲੇ, ਹਾਂ, ਬਲੌਗਰ ਵੀ ਹੈ।
ਲੈ ਗਿਆ ਉਹ। ਇਧਰਲੇ ਪਾਸੇ ਬਾਈ 41,000 ਜਿੱਤਿਆ ਮੁੰਡਿਆਂ ਨੇ, ਬਹੁਤ ਤਗੜਾ ਖੇਡੇ। ਹਾਂਜੀ, ਲਓ।
ਅੱਧੇ ਇੱਧਰ ਹੋ ਜਾਓ ਵੀਰੇ, ਅੱਧੇ ਇੱਧਰ ਹੋ ਜਾਓ।
ਭਾਈ ਜੀ, ਵੇਖੋ ਸਾਹਮਣੇ ਸਾਰੇ। ਪਿੱਛੇ ਨੂੰ ਹੋ ਜਾਓ
ਵੀਰ ਜੀ। ਭਾਈ ਜੀ ਪਿੱਛੇ ਜੀ, ਜਾਂ ਤਾਂ ਨਾਲ ਹੋ ਜੀ, ਇਹਦੇ ਪਿੱਛੇ ਜੀ, ਪਿੱਛੇ ਜੀ ਬੱਚੇ ਦੇ। ਹਾਂ।
ਬਹੁਤ ਤਗੜਾ ਟੂਰਨਾਮੈਂਟ ਕਰਾਇਆ ਬਈ ਰੌਂਤੇ ਵਾਲਿਆਂ ਨੇ।
ਇਧਰਲੇ ਪਾਸੇ।
ਤੇ ਦੂਜੇ ਨੰਬਰ ਤੇ ਆਈ ਬਾਈ, ਬਹੁਤ ਚੰਗਾ ਖੇਡੇ ਆ ਮੁੰਡੇ ਮਲੂਕੇ ਪਿੰਡ ਵਾਲੇ।
ਵੇਟ ਕਰਿਓ।
ਕਾਜੂ ਮਹਿਤਾ ਉਹਨਾਂ ਵੱਲੋਂ ਗੁਰੀ ਸੰਗਰ ਦੀ ਟੀਮ ਲਈ 500 ਆ ਜਿੱਤ ਤੇ। ਬਿੱਟੂ ਬਾਈ, ਇਹ ਪੈਸੇ ਫੜ ਲਓ, 500 ਰੁਪਈਆ ਕਾਜੂ ਮਹਿਤਾ ਉਹਨਾਂ ਵੱਲੋਂ। ਗੁਰੀ ਸੰਗਰ। ਹਾਂਜੀ।
ਗੁਰੀ ਸੰਗਰ ਐ ਇਸ ਵੇਲੇ।
ਕਿੱਥੇ ਆ ਜੋਟ? 4 ਦਿਨਾਂ ਤੋਂ ਭੱਜਿਆ ਫਿਰਦਾ, ਇੱਧਰ ਆ ਜੇ।
ਹਾਂ, ਇਧਰ ਗੁੜੀ ਸੰਗਰ ਬਾਈ ਪਹਿਲਾ ਨੰਬਰ ਪਾਇਆ, ਮੁਕਤਸਰ ਸਾਹਿਬ ਦੀ ਟੀਮ ਆ, ਮੁੰਡੇ ਬਹੁਤ ਤਗੜਾ ਖੇਡੇ।
ਕਪਤਾਨ ਜਿਹੜੇ ਮਲੂਕੇ ਦੇ ਕਪਤਾਨ ਨੂੰ ਭੇਜੀ।
51,000 ਰੁਪਈਆ ਬਾਈ ਜਿੱਤਿਆ।
ਹਾਂ, ਨਾਲ ਬਾਈ ਤੂੰ ਹੁਣ ਕੋਹਿਨੂਰ।
ਰੋਬਨ, ਇੱਧਰ ਆਓ ਰੋਬਨ।
51,000 ਜਿੱਤੇ ਬਾਈ।
ਪਹਿਲਾ ਪ੍ਰਾਈਜ਼ ਦੇ ਦਿਓ।
ਮਾਸਟਰ ਬਹੁਤ ਤਗੜਾ ਸਾਡਾ ਪੀਤਾ ਬਾਈ, ਪੀਤਾ ਕੋਚ ਬਹੁਤ ਤਗੜਾ ਖੇਡੇ ਮੁੰਡੇ।
ਕਰੋ ਜੀ, ਬੈਠੇ ਰਹੋ।
ਪਹਿਲਾ ਪ੍ਰਾਈਜ਼ ਦੇ
ਸੀਰੀਜ਼ ਇੱਕ ਮਿੰਟ ਜੀ, ਇੱਕ ਮਿੰਟ। ਪਹਿਲਾਂ ਆਪਾਂ ਮੈਨ ਆਫ the series LED ਵੀ ਲੈ ਕੇ ਆਓ ਜੀ।
ਉੱਤੇ ਪਈ ਉਹਦਾ LED।
Stage ਤੇ ਪਈ ਆ।
ਪਹਿਲਾ ਪ੍ਰਾਈਜ਼ ਦੇ ਦਿਓ ਨਾ, ਉਦੋਂ ਪਹਿਲਾ ਪ੍ਰਾਈਜ਼ ਦੇ ਦਿਓ ਯਾਰ।
ਬਹੁਤ ਵੱਡੀ ਮੁਬਾਰਕ ਹੈ।
ਲੈ ਵੀ ਲੌਲਾ ਗੁੜੀ ਸੰਗਰਾ LED ਲੈ ਗਿਆ, 4K LED।
ਔਰ ਲਵਲਾ, ਲਵਲਾ ਕਿੱਥੇ ਆ? ਆ ਖੜਾ, ਕੋਈ ਨਹੀਂ, ਤੂੰ ਹੱਥ ਜਾ ਕੇ ਦਿਖਾ ਦੇ।
ਬਾਈ ਵੇਖੋ ਸਾਹਮਣੇ ਸਾਰੇ, ਬਾਈ ਜੀ।
ਸਾਹਮਣੇ ਦੇਖੋ ਜੀ ਸਾਰੇ।
ਨਾਲ ਨੂੰ ਥੋੜਾ ਜਿਹਾ, ਫੋਟੋ ਸਾਰੀ ਖਰਾਬ ਹੋਈ ਜਾਂਦੀ ਸਾਈਡ ਤੋਂ। ਦੇਖੋ ਵੀਰ ਜੀ ਸਾਹਮਣੇ। ਇੱਧਰ ਵੇਖੋ ਜੀ।
ਲਵਲਾ ਲੈ ਗਿਆ ਵੀਰੇ LED। ਇੱਕ ਤਾੜੀ ਜ਼ੋਰਦਾਰ ਮਾਰੋ ਲਵਲੇ ਲਈ। ਖੜ ਜਾਓ।
ਬਹਿ ਜਾਓ ਬੜੀ ਸੰਗਤ ਵਾਲੇ, ਬਹਿ ਜਾਓ। ਬਈ ਲਵਲੇ, ਪਹਿਲਾਂ ਦੇ ਮੁੰਡੇ ਨੇ ਸਭ ਤੋਂ ਬਹੁਤ ਵੱਡੀ ਮੁਬਾਰਕ ਬਾਰੇ LED ਜਿੱਤਿਆ ਹੈ। ਬਹੁਤ ਵੱਡੀ ਮੁਬਾਰਕਬਾਦ ਹੈ ਤੈਨੂੰ, ਤੂੰ ਇੱਕ LED ਜਿੱਤਿਆ ਹੈ। ਕਿੰਨਵੀਂ ਤੇਰੀ ਸੀਰੀਜ਼ ਹੈ, ਕਿੰਨਵੀਂ LED ਜਿੱਤਿਆ, ਸਾਰਾ ਕੁਝ ਦੱਸਣਾ ਹੈ। ਨਹੀਂ, ਫੇਰ ਵੀ ਯਾਰ, ਕੋਈ ਜ਼ਿੰਦਗੀ 'ਚ ਵੱਡੀ ਸੀਰੀਜ਼।
ਊਂ ਤਾਂ ਇਨਾਮ ਤਾਂ ਪਹਿਲਾਂ ਬੈਸਟਮੈਨ ਤਾਂ ਬਹੁਤ ਵਾਰੀ ਰਹੇ ਆ, ਸੀਰੀਜ਼ ਦੂਜੀ ਜਿੱਤੀ ਹੈ।
ਅੱਛਾ ਜੀ, ਪਹਿਲਾਂ ਕੀ ਜਿੱਤਿਆ ਬੱਚੇ ਦੇ ਵਿੱਚ ਨਗਦੀ ਕੋਈ ਚੀਜ਼?
3151, 5100।
ਠੀਕ ਹੈ ਜੀ, 3151 ਜਿੱਤਿਆ, ਅੱਜ LED ਜਿੱਤਿਆ, ਕਿੰਨੀ ਕੁ ਖੁਸ਼ੀ ਆ? ਬਹੁਤ ਖੁਸ਼ੀ ਆ, ਹਰ ਇੱਕ ਬੰਦੇ ਨੂੰ ਹੋਣੀ ਚਾਹੀਦੀ ਆ।
ਇੱਕ ਤਾੜੀ ਜ਼ੋਰਦਾਰ ਮਾਰੋ ਵੀਰ ਦੇ ਨਾਂ ਤੇ।
ਬਈ ਪਹਿਲਾਂ ਤਾਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਐਡਾ ਸੋਹਣਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਸੋਹਣਾ ਪ੍ਰਬੰਧ ਸੀ ਬਈ, ਲੰਗਰ 'ਚ, ਪਿੱਚ 'ਚ, ਕਿਸੇ ਚੀਜ਼ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ। ਬਾਕੀ ਗੱਲ ਬਈ, ਜਿਹੜੀ ਤੂੰ 2100 3100 ਕਰਦਾ, ਉਹ ਅਸੀਂ ਕਾਸਕੋ ਤੇ ਕਿਸੇ ਟਾਈਮ ਬਹੁਤ ਜਿੱਤੇ ਆ। ਲਵਲੇ ਦੀ ਉਮਰ ਵੀ 38 ਸਾਲ ਆ, ਮੇਰੀ ਵੀ 39 ਸਾਲ ਆ, ਚਮਕੌਰ ਆਉਣਾ ਸਾਰੇ 2100 3100 ਵਾਲੇ ਉਸੇ ਟਾਈਮ 'ਚੋਂ ਆ। ਉਦੋਂ 2100 3100 ਹੁੰਦਾ ਸੀ, ਜਾਂਦਾ ਉਦੋਂ ਵੀ ਲਵਲਾ।
ਲਵਲੇ ਵੀਰੇ, ਮੁਬਾਰਕਬਾਦ ਬਹੁਤ ਬਹੁਤ। ਬਹੁਤ ਖੁਸ਼ੀ ਹੋਈ ਬਾਈ ਤੇਰੇ, LED ਜਿੱਤਿਆ ਬਾਈ ਤੂੰ। ਬੜੀ ਮਿਹਨਤ ਆ ਤੇਰੀ, ਹੈਂ।
ਵਧੀਆ ਬਾਕੀ ਬਾਈ।
ਵਧੀਆ ਟੂਰਨਾਮੈਂਟ ਸੀ ਬਾਈ ਪੂਰਾ।
ਜਿਹੜਾ ਇੱਕ ਚੀਜ਼ ਵੇਖਣ ਨੂੰ ਮਿਲੀ ਨਾ, ਬਹੁਤ ਵਧੀਆ ਲੱਗਿਆ।
ਹਾਂਜੀ। ਗਰਾਊਂਡ ਸੋਹਣਾ।
ਹਾਂ, ਕਰਾਊਡ ਬਹੁਤ ਸੀਗਾ।
ਕਰਾਊਡ ਵੀ ਸਪੋਰਟ
ਆਡੀਅੰਸ ਬਹੁਤ ਸੀਗੀ।
ਵਾਲੇ ਹੈਗੇ ਆ, ਪਿਆਰ ਕਰਨ ਵਾਲੇ ਬਹੁਤ।
ਹਾਂ, ਸਪੋਰਟ ਵੀ ਕਰਦੇ ਹਨਾ ਬਾਈ।
ਹਾਂਜੀ, ਹਾਂਜੀ ਬਾਈ, ਜਿਹੜਾ ਵਧੀਆ ਖੇਡਦਾ ਹੈ ਨਹੀਂ, ਜਿਹੜਾ ਵਧੀਆ ਖੇਡਦਾ ਉਹਦੀ ਸਪੋਰਟ ਕਰਦੇ।
ਹਾਂ। ਸਹੀ ਆ ਬਾਈ, ਸਹੀ, ਹਾਂ। ਹਾਂ, ਮੈਂ ਦੱਸ ਦੇਣਾ ਬਾਈ, ਕੋਈ ਨਹੀਂ। ਹੋਰ ਠੀਕ ਆ ਬਾਈ?
ਪਹਿਲਾਂ ਤਾਂ ਬਾਈ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਰਾਜ।
ਟਾਈਮਸ ਆਫ ਧਰਮਕੋਟ ਆ ਬਾਈ ਆਪਣਾ ਚੈਨਲ। ਤੇ ਧੰਨਵਾਦ ਆ ਵੀਰੇ, ਆਹ LED ਜਿੱਤੀ ਆ। ਹੋਰ ਬਾਈ ਠੀਕ ਹੋ?
ਹਾਂਜੀ, ਬਹੁਤ ਨਜ਼ਾਰਾ ਆਇਆ ਬਾਈ ਖੇਡ ਕੇ, ਬਹੁਤ ਸੀ।
ਵਧੀਆ ਟੂਰਨਾਮੈਂਟ
ਗਿੱਲ ਬਾਈ ਦਾ ਨਾਮ ਵੀ ਮਸ਼ਹੂਰ ਆ, ਹਾਂ, ਪਿੰਡ ਆ ਗਏ।
ਸਹੀ ਗੱਲ ਆ।
ਸਵਾਦ ਆ ਗਿਆ।
ਸਿਰਾ ਆ ਗਿਆ ਨਾ।
ਹਾਂ, ਨਜ਼ਾਰਾ ਆ ਗਿਆ।
ਚਲੋ, ਧੰਨਵਾਦ ਵੀਰੇ ਤੁਹਾਡੇ ਸਾਰਿਆਂ ਦਾ ਤੇ ਬਹੁਤ ਮੁਬਾਰਕਾਂ ਵੀਰੇ ਫਿਰ ਇੱਕ ਵਾਰ, ਠੀਕ ਹੈ, ਧੰਨਵਾਦ।